ਕਾਲ ਜੀ ਸਾਰਿਆਂ ਨੂੰ ਅ ਕੱਲ ਦੇਰ ਰਾਤ ਮੈਂ ਸੁਖਦੀਪ ਸਿੱਧੂ ਮੂਸੇਵਾਲੇ ਦੀ ਬਜ਼ੁਰਗਾ ਦੀ ਜਿਹੜੇ ਕਿ ਇੱਕ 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 ਫੌਜੀ ਨੇ ਸਾਹ ਬਲਕੌਰ ਸਿੰਘ ਉਹਨਾਂ ਦੀ ਇੱਕ ਵੀਡੀਓ ਵੇਖੀ ਕਿ ਕਿਵੇਂ ਉਹਨਾਂ ਨੂੰ ਭਗਵੰਤ ਮਾਨ ਦੀ ਸਰਕਾਰ ਤੱਕ ਪਰੇਸ਼ਾਨ ਕਰਦੇ ਮਨ ਨੂੰ ਬੜਾ ਦੁੱਖ ਪਹੁੰਚਿਆ ਕਿ ਯਾਰ ਇਹ ਕੋਈ ਇਨਸਾਨੀਅਤ ਹੈ ਕਿ ਇਹ ਪੰਜਾਬੀਅਤ ਹੈ ਪਹਿਲਾਂ ਭਗਵੰਤ ਮਾਨ ਜੀ ਥੋੜੀ ਨਲਾਇਕੀ ਸਦਕਾ ਉਹਨਾਂ ਤਾਂ ਤੁਸੀਂ ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਦੇ ਉਲਟ ਆ ਜਿੰਨੀ ਸਿਕਿਉਰਿਟੀ ਤੁਹਾਡੇ ਕੋਲ ਹੈ ਸ਼ਾਇਦ ਪਹਿਲਾਂ ਕਿਸੇ ਮੁੱਖ ਮੰਤਰੀ ਕੋਲ ਨਾ ਰਹੀ। ਤੁਹਾਡੇ ਵਜ਼ੀਰ ਚਾਰ-ਚਾਰ ਪੰਜ-ਪੰਜ ਗੱਡੀ ਲੈ ਕੇ ਚੱਲਦੇ ਥੋਡੇ ਐਮਐਲਏ ਤੱਕ ਤੁਸੀਂ ਉਹਨਾਂ ਨੂੰ 15-15 20-20 ਗਾਰਮੈਂਟ ਦਿੱਤੇ ਔਰ ਜਿਹਦੀ ਜਾਨ ਖਤਰੇ 'ਚ ਸੀ ਜਿਹੜਾ ਉਸ ਸਮੇਂ ਇਹ ਇੰਟੈਲੀਜੈਂਸ ਦੀ ਰਿਪੋਰਟ ਸੀ ਉਹਨੂੰ ਗਾਰਮੈਂਟ ਮਿਲੇ ਸੀ ਸਿੱਧੂ ਮੂਸੇਵਾਲੇ ਨੂੰ ਦੀ ਸਿਕਿਉਰਿਟੀ ਤੁਸੀਂ ਵਿਡਰੋਅ ਕੀਤੀ। ਉਹਨਾਂ ਦਾ ਲਾਡਲਾ ਬੱਚਾ ਕੱਲਾ-ਕੱਲਾ ਪੁੱਤ ਉਮਰਵਾਤਾ ਔਰ ਜੋ ਹਾਲਾਤ ਪੈਦਾ ਹੋਏ ਉਹ ਸਾਰਿਆਂ ਦੇ ਸਾਹਮਣੇ ਮੁੜ ਕੇ ਠੀਕ ਹੈ ਬੜੇ ਔਖੇ ਹੋ ਕੇ 3000 ਬੰਦਾ ਲਾ ਕੇ ਤੁਸੀਂ ਸ਼ਰਮੋ ਸ਼ਰਮੀ ਅਫਸੋਸ ਵੀ ਕਰਕੇ ਆਏ ਅੱਜ ਜੇ ਵਧਾਈ ਨਹੀਂ ਦੇਣੀ ਨਵੇਂ ਜੰਮੇ ਬੱਚੇ ਦੀ ਉਹ ਮਾਪਿਆਂ ਤੇ ਦੇਖੋ ਕੀ ਬੀਤਰੀ ਸੀ ਉਹਨਾਂ ਦੇ ਨਾਲ ਕੋ ਜਿੱਦੜ ਦੀ ਉਹਦੀ ਡੈਥ ਹੋਈ ਸੀ ਔਰ ਮਾਪਿਆਂ ਲਈ ਉਹਨਾਂ ਦੀ ਜ਼ਿੰਦਗੀ ਆਪਦੇ ਬੱਚਿਆਂ ਦੇ ਆਲੇ-ਦੁਆਲੇ ਫਿਰਦੀ ਹੈ ਠੀਕ ਹੈ ਥੋੜੀ ਜ਼ਿੰਦਗੀ ਥੋੜਾ ਆਪਦੇ ਬੱਚਿਆਂ ਨਾਲ ਕੋਈ ਲੜਾ ਦੇਣਾ ਨਹੀਂ ਥੋਡੇ ਬੱਚੇ ਥੋਡੀ ਕਿੰਨੀ ਕੁ ਇੱਜ਼ਤ ਕਦਰ ਕਰਦੇ ਆ ਇਹ ਥੋਡੀ ਬੇਟੀ ਨੇ ਆਪਦੀ ਵੀਡੀਓ 'ਚ ਦੱਸਤਾ ਕਿ ਤੁਹੀਂ ਉਹਦੇ ਕੁਝ ਨਹੀਂ ਲੱਗਦੇ ਮਗਰ ਭਾਈ ਸਾਹਿਬ ਭਗਵੰਤਬਾਨ ਜੀ ਸਾਰਿਆਂ ਦੇ ਰਿਸ਼ਤੇ ਐਡੇ ਨਾਜ਼ੁਕ ਤੇ ਕਮਜ਼ੋਰ ਨਹੀਂ ਹੁੰਦੇ ਮੈਂ ਤਾਂ ਰੱਬ ਅੱਗੇ ਅਰਦਾਸ ਕਰਦਾ ਕਿ ਥੋਡਾ ਰਿਸ਼ਤਾ ਵੀ ਆਪਦੇ ਬੱਚਿਆਂ ਨਾਲ ਚੰਗਾ ਹੋਵੇ ਮਗਰ ਜੇ ਕਿਸੇ ਦੇ ਘਰ 'ਚੇ ਖੁਸ਼ੀ ਆਈ ਹੈ ਉਹ ਵੀ ਇਹਨਾਂ ਹਾਲਾਤਾਂ 'ਚ ਆਈ ਹੈ ਉਸ ਦੇ ਨਾਲ ਤੁਹਾਡਾ ਪ੍ਰਸ਼ਾਸਨ ਇਸ ਤਰੀਕੇ ਦਾ ਟੱਕਾ ਕਰੇ ਤੁਹਾਡੇ ਇਸ਼ਾਰੇ ਤੇ ਆਈ ਕੰਡੈਮਡ ਔਰ ਮੈਂ ਇਸ ਮਸਲੇ 'ਤੇ ਠੋਕ ਕੇ ਤੁਹਾਡੇ ਉਲਟਾ ਔਰ ਮੈਂ ਲੋਕਾਂ ਨੂੰ ਫੀਲ ਕਰਦਾ ਕਿ ਤੁਹਾਡੇ ਵਰਗੇ ਇਨਸਾਨ ਜਿਦੇ 'ਚ ਕੋਈ ਕਦਰਾਂ ਕੀਮਤਾਂ ਨਹੀਂ ਹੈ ਜਿਦੇ 'ਚ ਦਰਦ ਕੋਈ ਨਹੀਂ ਹੈ ਜਿਦੇ 'ਚ ਉਹਨਾਂ ਮਾਪਿਆਂ ਦੀ ਜੋ ਉਹਨਾਂ ਦੇ ਹਾਲਾਤ ਬਣਿਆ ਪਿਛਲੇ ਸਾਲਾਂ 'ਚ ਉਹਨਾਂ ਦੇ ਬਾਰੇ ਤੁਸੀਂ ਸੋਚ ਨਹੀਂ ਸਕਦੇ ਯੂ ਹੈਵ ਨੋ ਰਾਈਟ To interfere in their matter or stain that chair so mai appeal karda aur jide afsar thode ishare te unna nu tang pareshan kar rahe ki prove karo bhai eh koi kam hai is sarkaran da hun eh kam reh gaya jo kuch bhi hai es tarike di thakke chai de mai khilaf ha aur mainu pura eh vishwas hai ki oh exposed hi a inna halata ch inne aukhe halata ch oh guzar rahe ha mape ਉਨਾ ਦਾ ਹਰ ਚੀਜ਼ ਹੀ ਸਹੀ ਹੈ ਔਰ ਥੋੜਾ ਕਿਸੇ ਦੀ ਪਰਸਨਲ ਲਾਈਫ ਚ ਧਕਲ ਦੇਣਾ ਬਿਲਕੁਲ ਗਲਤ ਗੱਲ ਹੈ ਔਰ ਤੁਸੀਂ ਬੰਦੇ ਬਣ ਜੋ ਇਹ ਗੱਲਾਂ ਬਹੁਤ ਮਹਿੰਗੀਆਂ ਪੈਣੀਆਂ ਤੁਹਾਨੂੰ ਆਸ ਕਰੂੰਗਾ ਉਮੀਦ ਕਰੂੰਗਾ ਕਿ ਸਾਰੇ ਪੰਜਾਬੀ ਰਾਈਟ ਥਿੰਕਿੰਗ ਪੀਪਲ ਈਵਨ ਪ੍ਰਸ਼ਾਸਨ 'ਚ ਬੈਠੇ ਲੋਕ ਪੁਲਿਸ 'ਚ ਬੈਠੇ ਲੋਕ ਐਡਮਿਨਿਸਟ੍ਰੇਸ਼ਨ 'ਚ ਬੈਠੇ ਲੋਕ ਪੰਜਾਬ ਦੇਸ਼ ਦੁਨੀਆ 'ਚ ਬੈਠੇ ਲੋਕ ਸਰਦਾਰ ਬਲਕੌਰ ਸਿੰਘ ਦੇ ਹੱਕ ਵਿੱਚ ਆਉਣਗੇ ਔਰ ਭਗਵੰਤ ਮਾਨ ਦੀ ਇਸ ਕਟਿਆ ਸੋਚ ਲੋ ਕੰਡੈਮ ਕਰਨਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ